ਇਹਨੂੰ ਕੀ ਕਹਿੰਦੇ ਆਪਾਂ? ਡਾਈਸ ਕਹਿੰਦੇ। ਉਸ ਦਿਨ ਮੈਨੂੰ ਇਹਦੀ ਕੀਮਤ ਪਤਾ ਲੱਗੀ, ਵੈਲਿਊ ਪਤਾ ਲੱਗੀ ਵੀ ਇਹਦਾ ਫਾਇਦਾ ਕੀ ਹੁੰਦਾ ਹੈ। ਇਹਦਾ ਫਾਇਦਾ ਇਹ ਹੁੰਦਾ ਹੈ, ਜੇ ਕੋਈ ਨਵਾਂ ਬੰਦਾ ਬੋਲਣ ਲੱਗੇ, ਉਹਦੀਆਂ ਲੱਤਾਂ ਕੰਬਦੀਆਂ ਹੋਣ ਤਾਂ ਦਿਖਦੀਆਂ ਨਹੀਂ ਉਹ ਬਾਹਰ। ਤਾਂ ਮੈਨੂੰ ਬੜਾ ਬਚਾਇਆ ਇਹਨੇ। ਮੈਂ ਸੋਚਦਾ ਸੀਗਾ ਅੱਜ ਇੱਕ ਵਾਰੀ ਸਟੇਜ ਤੋਂ ਉਤਰ ਜਾਈਏ ਸੁੱਖੀ ਸਾਂਦੀ, ਛਿੱਤਰ ਛੁੱਤਰ ਨਾ ਪੈਣ, ਤੇ ਮੁੜ ਕੇ ਸਟੇਜ ਤੇ ਨਹੀਂ ਚੜ੍ਹਨਾ। ਕੀ ਪਤਾ ਪਰਮਾਤਮਾ ਨੇ ਲਿਖਿਆ ਹੀ ਇਹ ਸੀਗਾ ਕਿ ਰਹਿਣੀ ਸਟੇਜਾਂ ਤੇ ਹੈ ਬਸ। ਕੁਦਰਤ। ਬਹੁਤ ਸਾਰੇ ਕਲਾਕਾਰ ਇੱਥੇ ਪਰਫਾਰਮ ਕਰਕੇ ਗਏ ਆ, ਜੱਜ ਸਾਹਿਬਾਨ ਬੈਠੇ ਨੇ, ਇਹਨਾਂ ਨੇ ਫੈਸਲਾ ਕਰਨਾ। ਕੋਈ ਫਸਟ ਆਊਗਾ, ਕੋਈ ਸੈਕੰਡ ਆਊਗਾ, ਕੋਈ ਕੰਸੋਲੇਸ਼ਨ ਪ੍ਰਾਈਜ਼ ਲੈ ਕੇ ਜਾਊਗਾ, ਕਿਸੇ ਨੂੰ ਇੰਡੀਵਿਜੂਅਲ ਪ੍ਰਾਈਜ਼ ਮਿਲੂਗਾ। ਇੱਥੇ ਆ ਕੇ ਪਰਫਾਰਮ ਕਰਨਾ ਹੀ ਬਹੁਤ ਵੱਡੀ ਗੱਲ ਹੈ ਜੀ। ਬਾਹਰ ਬਹਿ ਕੇ ਹੂਟਿੰਗ ਕਰਨਾ ਜਾਂ ਕਿਸੇ ਨੂੰ ਮਤਲਬ ਤਾੜੀਆਂ ਮਾਰਨਾ, ਇਹ ਬਹੁਤ ਸੌਖਾ ਕੰਮ ਹੈ। ਉਹਨਾਂ ਨੇ ਕੋਈ ਲੁੱਡੀ ਅੱਜ ਨਹੀਂ ਪਾਈ। ਉਹ ਇਹ ਦੇਖੋ ਕਿ ਉਹ ਲੁੱਡੀ ਕਰਕੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਲਈਆਂ ਹੋਣਗੀਆਂ, ਕਿੰਨੀਆਂ ਰਿਹਰਸਲਾਂ ਕੀਤੀਆਂ ਹੋਣਗੀਆਂ, ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਉਹਨਾਂ ਦੇ ਸਟੈਪ ਯਾਦ ਆਉਂਦੇ ਹੋਣਗੇ ਉਹਨਾਂ ਨੂੰ, ਫੇਰ ਜਾ ਕੇ ਅੱਜ ਪਰਫਾਰਮੈਂਸ ਹੋਈ ਹੈ। 4 ਸਾਲ ਐਥਲੀਟ ਖਿਡਾਰੀ ਤਿਆਰੀ ਕਰਦੇ ਆ ਓਲੰਪਿਕ ਦੀ, ਫੈਸਲਾ 10 ਸਕਿੰਟ ਚ ਹੋ ਜਾਂਦਾ। 100 ਮੀਟਰ ਦਾ ਤਾਂ 10 ਸਕਿੰਟ ਤੋਂ ਵੀ ਘੱਟ ਚ ਹੋ ਜਾਂਦਾ ਹੈ, ਕਿਸੇ 10 ਸਕਿੰਟ ਚ ਹੋ ਜਾਂਦਾ, ਕਿਸੇ।